ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜੋ NSA ਲੱਗੀ ਹੈ, ਉਸ ਨੂੰ ਲੈ ਕੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਤੇ ਸਰਕਾਰਾਂ ਦੇ ਉੱਤੇ ਵੀ ਪਲਟਵਾਰ ਕੀਤਾ ਜਾ ਰਿਹਾ ਹੈ। ਤੇ ਦੱਸ ਦਈਏ ਕਿ ਇੱਕ ਸਿੱਖ ਨੌਜਵਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਲਗਾ ਦਿੱਤੀ ਹੈ, ਜਾਣਬੁੱਝ ਕੇ ਸਰਕਾਰਾਂ ਸਿੱਖਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਤੇ ਜਦਕਿ ਅੰਮ੍ਰਿਤਪਾਲ ਨੇ ਕੁਝ ਗਲਤ ਨਹੀਂ ਕੀਤਾ। ਖਾਲਸਾ ਵਹੀਰ ਚਲਾਈ ਤੇ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਉਸ ਖਾਲਸਾ ਵਹੀਰ ਦੇ ਨਾਲ ਜਾਗਰੂਕ ਵੀ ਕੀਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਹੁਣ ਸਰਕਾਰਾਂ ਦਾ ਵਿਰੋਧ ਫਿਰ ਤੋਂ ਸਿੱਖ ਜਥੇਬੰਦੀਆਂ ਕਰ ਰਹੀਆਂ ਨੇ, NSA ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਉਸ ਸਿੱਖ ਨੌਜਵਾਨ ਦਾ ਹੋਰ ਕੀ ਕਹਿਣਾ ਹੈ।
ਵੇਖੋ ਤੁਸੀਂ ਆਪ ਹਿਸਾਬ ਲਾ ਲਓ ਵੀ ਇੱਕ ਬੰਦਾ MP ਬਣ ਗਿਆ ਹੈਂ, ਉਹਦੇ ਤੇ ਇੱਕ ਸਾਲ ਹੋਰ NSA ਵਧਾਤੀ ਤੇ ਇੱਕ ਬੰਦਾ ਹਾਰ ਗਿਆ, ਹਿਸਾਬ ਲਾ ਲਓ ਤੁਸੀਂ, ਉਹ ਲੁਧਿਆਣੇ ਤੋਂ ਰਵਨੀਤ ਬਿੱਟੂ ਹੈ, ਭਾਜਪਾ ਨੇ ਉਹਨੂੰ ਕੈਪਟਨ ਮੰਤਰੀ ਬਣਾਤਾ। ਦੱਸੋ ਵੀ ਜਿੱਤੇ ਹੋਏ ਨੂੰ ਤਾਂ ਜਿੱਤੇ ਹੋਏ ਦੀ ਤਾਂ NSA ਵਧਾਤੀ ਆ ਤੇ ਦੂਜੇ ਨੂੰ ਕੈਪਟਨ ਮੰਤਰੀ ਬਣਾਤਾ। ਤੁਸੀਂ ਆਪ ਇਹ ਚੱਲ ਕੀ ਰਿਹਾ? ਹਾਂ ਬੋਬੀ ਗਿੱਲ, ਕੀ ਹਾਲ ਆ? ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਧੀਆ ਬੋਬੀ ਗਿੱਲ, ਵਧੀਆ ਵਧੀਆ, ਠੀਕ ਠਾਕ, ਚੜ੍ਹਦੀਆਂ ਕਲਾ। ਉਹ ਚੱਲਣਾ ਕੀ ਹੈ ਯਾਰ, ਇੱਕ ਫੁਕਰਾ ਜਿਹੀਆਂ ਗਾਲਾਂ ਕੱਢਦਾ ਕੱਲ ਦਾ। ਮੈਂ ਕਿਹਾ ਚੱਲ ਕੀ ਕਹਿਣਾ ਆਪਾਂ, ਕੀ ਕਹਿਣਾ ਵੀ ਛੱਡ ਪਰਾਂ ਪਰਾਂ ਇਹਨਾਂ ਬਦਮਾਸ਼ਾਂ ਤੋਂ। ਪਰ ਜਦੋਂ ਬੰਦਾ ਸਿਰ ਤੇ ਹੀ ਚੜ੍ਹ ਜੇ ਫਿਰ ਹੱਲ ਕਰਨਾ ਪੈਂਦਾ, ਠੀਕ ਆ ਨਾ। ਉਹ ਹੱਲ ਉਹ ਅੱਜ ਕਰਨ ਵਾਸਤੇ ਬੈਠਾ ਸੀ, ਮੈਂ ਵੀ ਪੂਰੀ ਤਿਆਰੀ 'ਚ ਬੈਠਾ ਸੀ ਤੇ ਟਾਈਮ ਉਹਨੇ 12 ਵਜੇ ਦਾ ਦਿੱਤਾ ਸੀ, ਪਤੰਦਰ ਅਜੇ ਤੱਕ ਆਇਆ ਨਹੀਂ। ਮੈਂ ਉਡੀਕੀ ਜਾਣਾ, ਮੈਂ ਕਿਹਾ ਆ ਜਾ ਜਿਵੇਂ ਆਉਣਾ ਤੂੰ ਹੁਣ, ਠੀਕ ਆ ਨਾ। ਹਾਂ ਸੰਦੀਪ ਸਿੰਘ ਬੈਣੀਪਾਲ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ ਭਰਾ? ਠੀਕ ਆ ਨਾ। ਸਾਰਾ ਦਿਨ ਇੱਕੋ ਚੀਕ ਮਾਰਦੇ ਆ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ। ਹੈਂ, ਉਸ ਬੰਦੇ ਨੂੰ ਕੰਮ ਹੀ ਨਹੀਂ ਰਾਸ ਆਇਆ, ਇੱਥੋਂ ਦਾ ਮੇਰੇ ਏਰੀਏ ਦਾ ਬੰਦਾ ਹੀ ਆ। ਹੈਂ, ਉਹ ਜੇਲ੍ਹ 'ਚ ਬੰਦਾ ਬੈਠਾ, NSA ਉਹਨਾਂ ਤੇ ਲੱਗੀ ਆ। ਜਾਂ ਤਾਂ ਬੰਦਾ ਇਹ ਗੱਲ ਕਵੇ ਨਾ, ਪ੍ਰੂਫ ਦਵੇ ਵੀ ਬੰਦੇ ਨੇ ਨੌਜਵਾਨ ਫੜਾ ਕੇ ਤੇ ਆਪ ਬੰਦਾ ਉਹ ਬਾਹਰ ਭੱਜਿਆ ਫਿਰਦਾ, ਠੀਕ ਹੈ ਨਾ, ਫਿਰ ਤਾਂ ਕੋਈ ਤੁਕ ਬਣਦੀ ਆ, ਫਿਰ ਤਾਂ ਕੋਈ ਗੱਲ ਬਣਦੀ ਆ, ਜੱਚ ਦੀ ਗੱਲ ਆ, ਠੀਕ ਆ ਕਿ ਨਹੀਂ। ਜਦੋਂ ਬੰਦੇ ਦਾ ਆਪ ਜੇਲ੍ਹ ਦੇ ਅੰਦਰ ਆ ਬੰਦਾ, ਠੀਕ ਹੈ ਨਾ, ਫਿਰ ਤਾਂ ਗੱਲ ਹੀ ਕੋਈ ਨਹੀਂ। ਜਾਂ ਤਾਂ ਬੰਦਾ ਆਪ ਛੱਡ ਕੇ ਭੱਜਿਆ ਹੋਵੇ ਨਾ, ਵੀ ਆਖੇ ਵੀ ਨੌਜਵਾਨਾਂ ਨੂੰ ਫਸਾ ਕੇ ਤੇ ਆਪ ਬੰਦਾ ਭੱਜ ਗਿਆ, ਠੀਕ ਆ ਕਿ ਨਹੀਂ, ਫਿਰ ਤਾਂ ਅਸੀਂ ਵੀ ਆਖੀਏ। ਜਦੋਂ ਆਪ ਬੰਦਾ ਖੁਦ ਜੇਲ੍ਹ ਦੇ ਅੰਦਰ ਆ, ਠੀਕ ਹੈ ਨਾ, ਫਿਰ ਕੀ ਹੋਇਆ? ਫਿਰ ਐਵੇਂ ਸਾਲੇ ਬਾਹਰ ਕਤੀੜੋ ਤੁਸੀਂ ਬੈਠੇ ਐਵੇਂ ਭੌਂਕੀ ਜਾਂਦੇ ਹੋ ਬਿਨਾਂ ਗੱਲ ਤੋਂ ਤੁਸੀਂ। ਵੇਖੋ ਤੁਸੀਂ ਆਪ ਹਿਸਾਬ ਲਾ ਲਓ ਵੀ ਇੱਕ ਬੰਦਾ MP ਬਣ ਗਿਆ ਹੈਂ, ਉਹਦੇ ਤੇ ਇੱਕ ਸਾਲ ਹੋਰ NSA ਵਧਾਤੀ ਤੇ ਇੱਕ ਬੰਦਾ ਹਾਰ ਗਿਆ, ਹਿਸਾਬ ਲਾ ਲਓ ਤੁਸੀਂ, ਉਹ ਲੁਧਿਆਣੇ ਤੋਂ ਰਵਨੀਤ ਬਿੱਟੂ ਹੈ, ਭਾਜਪਾ ਨੇ ਉਹਨੂੰ ਕੈਪਟਨ ਮੰਤਰੀ ਬਣਾਤਾ। ਦੱਸੋ ਵੀ ਜਿੱਤੇ ਹੋਏ ਨੂੰ ਤਾਂ, ਜਿੱਤੇ ਹੋਏ ਦੀ ਤਾਂ NSA ਵਧਾਤੀ ਆ ਤੇ ਦੂਜੇ ਨੂੰ ਕੈਬਨਿਟ ਮੰਤਰੀ ਬਣਾਤਾ ਤੁਸੀਂ ਆਪ। ਇਹ ਚੱਲ ਕੀ ਰਿਹਾ? ਹਾਂ ਬੋਬੀ ਗਿੱਲ, ਕੀ ਹਾਲ ਆ? ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਧੀਆ ਬੋਬੀ ਗਿੱਲ, ਵਧੀਆ ਵਧੀਆ, ਠੀਕ ਠਾਕ, ਚੜ੍ਹਦੀਆਂ ਕਲਾ। ਉਹ ਚੱਲਣਾ ਕੀ ਹੈ ਯਾਰ, ਇੱਕ ਫੁਕਰਾ ਜਿਹੀਆਂ ਗਾਲਾਂ ਕੱਢਦਾ ਕੱਲ ਦਾ। ਮੈਂ ਕਿਹਾ ਚੱਲ ਕੀ ਕਹਿਣਾ ਆਪਾਂ, ਕੀ ਕਹਿਣਾ, ਵੀ ਛੱਡ ਪਰਾਂ ਪਰਾਂ ਇਹਨਾਂ ਬਦਮਾਸ਼ਾਂ ਤੋਂ। ਪਰ ਜਦੋਂ ਬੰਦਾ ਸਿਰ ਤੇ ਹੀ ਚੜ੍ਹ ਜੇ ਫਿਰ ਹੱਲ ਕਰਨਾ ਪੈਂਦਾ, ਠੀਕ ਆ ਨਾ? ਉਹ ਹੱਲ ਉਹ ਅੱਜ ਕਰਨ ਵਾਸਤੇ ਬੈਠਾ ਸੀ, ਮੈਂ ਵੀ ਪੂਰੀ ਤਿਆਰੀ 'ਚ ਬੈਠਾ ਸੀ ਤੇ ਟਾਈਮ ਉਹਨੇ 12 ਵਜੇ ਦਾ ਦਿੱਤਾ ਸੀ, ਪਤੰਦਰ ਅਜੇ ਤੱਕ ਆਇਆ ਨਹੀਂ। ਮੈਂ ਉਡੀਕੀ ਜਾਣਾ, ਮੈਂ ਕਿਹਾ ਆ ਜਾ ਜਿਵੇਂ ਆਉਣਾ ਤੂੰ ਹੁਣ, ਠੀਕ ਆ ਨਾ? ਹਾਂ ਸੰਦੀਪ ਸਿੰਘ ਬੈਣੀਪਾਲ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ ਭਰਾ? ਠੀਕ ਹੈ ਨਾ? ਸਾਰਾ ਦਿਨ ਇੱਕੋ ਚੀਕ ਮਾਰਦੇ ਆ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ। ਹੈਂ, ਉਸ ਬੰਦੇ ਨੂੰ ਕੰਮ ਹੀ ਨਹੀਂ ਰਾਸ ਆਇਆ, ਇੱਥੋਂ ਦਾ ਮੇਰੇ ਏਰੀਏ ਦਾ ਬੰਦਾ ਹੀ ਆ। ਹੈਂ, ਉਹ ਜੇਲ੍ਹ 'ਚ ਬੰਦਾ ਬੈਠਾ, NSA ਉਹਨਾਂ ਤੇ ਲੱਗੀ ਆ। ਜਾਂ ਤਾਂ ਬੰਦਾ ਇਹ ਗੱਲ ਕਵੇ ਨਾ, ਪ੍ਰੂਫ ਦਵੇ ਵੀ ਬੰਦੇ ਨੇ ਨੌਜਵਾਨ ਫੜਾ ਕੇ ਤੇ ਆਪ ਬੰਦਾ ਉਹ ਬਾਹਰ ਭੱਜਿਆ ਫਿਰਦਾ, ਠੀਕ ਹੈ ਨਾ? ਫਿਰ ਤਾਂ ਕੋਈ ਤੁਕ ਬਣਦੀ ਆ, ਫਿਰ ਤਾਂ ਕੋਈ ਗੱਲ ਬਣਦੀ ਆ, ਜੱਚ ਦੀ ਗੱਲ ਆ, ਠੀਕ ਆ ਕਿ ਨਹੀਂ? ਜਦੋਂ ਬੰਦੇ ਦਾ ਆਪ ਜੇਲ੍ਹ ਦੇ ਅੰਦਰ ਆ ਬੰਦਾ, ਠੀਕ ਹੈ ਨਾ, ਫਿਰ ਤਾਂ ਗੱਲ ਹੀ ਕੋਈ ਨਹੀਂ। ਜਾਂ ਤਾਂ ਬੰਦਾ ਆਪ ਛੱਡ ਕੇ ਭੱਜਿਆ ਹੋਵੇ ਨਾ, ਵੀ ਆਖੇ ਵੀ ਨੌਜਵਾਨਾਂ ਨੂੰ ਫਸਾ ਕੇ ਤੇ ਆਪ ਬੰਦਾ ਭੱਜ ਗਿਆ, ਠੀਕ ਹੈ ਕਿ ਨਹੀਂ? ਫਿਰ ਤਾਂ ਅਸੀਂ ਵੀ ਆਖੀਏ। ਜਦੋਂ ਆਪ ਬੰਦਾ ਖੁਦ ਜੇਲ੍ਹ ਦੇ ਅੰਦਰ ਆ, ਠੀਕ ਹੈ ਨਾ, ਫਿਰ ਕੀ ਹੋਇਆ? ਫਿਰ ਐਵੇਂ ਸਾਲੇ ਉਹ ਬਾਹਰ ਕਤੀੜੋ ਤੁਸੀਂ ਬੈਠੇ ਐਵੇਂ ਭੌਂਕੀ ਜਾਂਦੇ ਹੋ ਬਿਨਾਂ ਗੱਲ ਤੋਂ ਤੁਸੀਂ।